ਸਵਾਗਤ ਹੈ ਜੀ ਤੁਹਾਡਾ ਇਸ ਚੈਨਲ ਤੇ। ਸੋ ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਕੱਚਾ ਧੋਬੀਆਣਾ ਵਿਖੇ, ਜਿੱਥੇ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਜੀ ਨੇੜੇ ਉੱਥੇ ਬਹੁਤ ਹੀ ਇੱਕ ਗਰੀਬ ਪਰਿਵਾਰ ਹੈ। ਪਿੱਛੇ ਜੇ ਉਹਨਾਂ ਦਾ ਐਕਸੀਡੈਂਟ ਵੀ ਹੋ ਗਿਆ ਸੀ। ਆ ਭੈਣ ਖੜੀ ਹੈ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਭੈਣ ਜੀ, ਕੀ ਨਾਮ ਆ ਆਪਣਾ?
ਖੜ ਜਾ ਇੱਕ ਮਿੰਟ।
ਪਰਵਿੰਦਰ ਕੌਰ ਹੈ ਜੀ।
ਹਾਂਜੀ, ਕੀ ਨਾਮ ਆ ਆਪਣਾ?
ਪਰਵਿੰਦਰ ਕੌਰ ਹੈ ਜੀ।
ਅੱਛਾ, ਕੀ ਹੋ ਗਿਆ ਤੁਹਾਨੂੰ? ਕੀ ਤੁਸੀਂ ਮਦਦ ਵਾਸਤੇ ਬੁਲਾਇਆ ਸਾਨੂੰ? ਕਿਸ ਤਰ੍ਹਾਂ ਮਦਦ ਚਾਹੁੰਦੇ ਤੁਸੀਂ, ਕਿਸ ਤਰ੍ਹਾਂ ਦੀ?
ਹਾਂਜੀ ਬਾਈ ਜੀ, ਮੈਂ ਨਾ ਵੀ ਮਤਲਬ ਕਿ ਚੱਕੀ ਤੇ ਕੰਮ ਕਰਦੀ ਸੀਗੀ, ਉੱਥੇ ਕੋਈ ਵੀਰ ਆਟੋ ਮਾਰ ਗਿਆ ਮੇਰੇ 'ਤੇ ਅਤੇ ਉਸ ਕਰਕੇ ਮੇਰੀ ਬਾਂਹ 'ਤੇ ਸੱਟ ਲੱਗੀ ਵੀ, ਹੱਡੀ ਟੁੱਟੀ ਵੀ ਬਾਂਹ ਦੀ। ਅੱਜ ਮੈਨੂੰ ਵੀਹ ਦਿਨ ਹੋ ਗਏ ਘਰੇ ਬੈਠੀ ਨੂੰ, ਮਹੀਨੇ ਨੂੰ ਹੋਣ ਵਾਲਾ ਹੋ ਗਿਆ। ਕੋਈ ਮੇਰੇ ਕਮਾਈ ਦਾ ਸਾਧਨ ਨਹੀਂ ਹੈਗਾ। ਬੰਦਾ ਮੇਰਾ ਬਿਮਾਰ ਸ਼ਿਮਾਰ ਰਹਿੰਦਾ ਗਾ ਅਤੇ ਉਹਦਾ ਵੀ ਇਲਾਜ ਮੇਰੇ ਨਨਾਣ ਨੰਦੋਈਆ ਕਰਵਾ ਰਹੇ ਨੇ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ। ਅਤੇ ਹੁਣ ਘਰ ਦੇ ਵਿੱਚ ਕੋਈ ਵੀ ਨਹੀਂ ਹੈਗੀ ਮੇਰੇ ਕੋਲ ਵੀ, ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਬੇਟਾ ਮੇਰਾ ਛੋਟਾ ਜਿਹਾ ਉਹ ਪੜ੍ਹਦਾ ਗਾ ਨੌਵੀਂ ਕਲਾਸ ਦੇ ਵਿੱਚ। ਅਤੇ ਮੈਂ ਵੀ ਇਹ ਗ- ਬੇਨਤੀ ਕਰਦੀ ਵੀ ਜੇ ਕੋਈ ਵੀਰ ਮੇਰੀ ਹੈਲਪ ਕਰਨਾ ਚਾਹੁੰਦਾ ਤਾਂ ਮੇਰੀ ਹੈਲਪ ਕਰੋ। ਮੈਂ ਬਹੁਤ ਦੁਖੀ ਹਾਂ ਆਪਦੇ ਘਰ ਦੇ ਵਿੱਚ।
ਘਰੇ ਕੋਈ ਕਮਾ-
ਕਮਾਉਣ ਵਾਲਾ ਮੇਰੇ ਉਹ ਬਿਮਾਰ ਰਹਿੰਦੇ ਨੇ।
ਤੁਹਾਡੇ ਘਰ ਦੇ ਕੀ ਕਰਦੇ ਆ?
ਆਪ ਹੀ ਮੈਂ ਕੰਮ ਕਰਦੀ ਸੀ, ਉਹ ਗੱਡੀ ਚਲਾਉਂਦੇ ਸੀਗੇ, ਹੁਣ ਉਹਦੇ ਤੋਂ ਵੀ ਘਰੇ ਹੀ ਬੈਠੇ ਆ ਉਹ, ਉੱਥੇ ਮੇਰੇ ਨਨਾਣ ਕੋਲੇ ਗਏ ਹੋਏ ਨੇ। ਉਹੀ ਦਵਾਈ ਦਵੂਈ ਦਵਾਉਂਦੇ ਨੇ ਉਹਨੂੰ ਵੀ। ਉਹ ਹੁਣ ਮੇਰੀ ਦਵਾਈ ਦਵਾਉਣ ਕਿ ਉਹਨਾਂ ਨੂੰ ਦਵਾਉਣ।
ਬੱਚੇ ਕਿੰਨੇ ਜੀ ਆਪਣੇ?
ਬੱਚੇ ਮੇਰੇ ਚਾਰ ਕੁੜ ਤਿੰਨ ਕੁੜੀਆਂ, ਇੱਕ ਬੇਟਾ ਗਾ।
ਵਿਆਹੇ ਵੇ?
ਦੋ ਕੁੜੀਆਂ ਵਿਆਹੀਆਂ ਹੋਈਆਂ, ਇੱਕ ਕੁਆਰੀ ਹੈ, ਮੁੰਡਾ ਪੜ੍ਹਦਾ ਗਾ ਛੋਟਾ ਗਾ।
ਮੁੰਡਾ ਕੀ ਕਰਦਾ?
ਮੁੰਡਾ ਛੋਟਾ ਪੜ੍ਹਦਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਜੀ?
ਇਹ ਨੌਵੀਂ ਕਲਾਸ 'ਚ ਪੜ੍ਹਦਾ ਜੀ।
ਅੱਛਾ, ਹੁਣ ਜਾਣੀ ਕਿ ਕਮਾਈ ਦਾ ਕੋਈ ਸਾਧਨ ਨਹੀਂ ਹੈ।
ਹਾਂ, ਕੋਈ ਸਾਧਨ ਨਹੀਂ, ਤੁਸੀਂ ਆਪ ਹੀ ਵੇਖ ਸਕਦੇ ਮੇਰੇ ਘਰ ਦੇ ਹਾਲਾਤ।
ਇਹ ਤੁਹਾਡੇ ਘਰ ਦੇ ਕਿੰਨੇ ਕੁ ਚਿਰ ਤੋਂ ਬਿਮਾਰ ਹੈ?
ਇਹਨਾਂ ਨੂੰ ਹੋ ਗਏ ਜੀ ਚਾਰ ਸਾਲ ਹੋ ਗਏ।
ਚੱਲ ਫਿਰ ਨਹੀਂ ਸਕਦੇ?
ਨਹੀਂ, ਤੁਰਦੇ ਫਿਰਦੇ ਹੈਗੇ ਆ, ਪਰ ਐਂ ਵੀ ਜਦੋਂ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ, ਬਵਾਸੀਰ ਦੀ ਸ਼ਿਕਾਇਤ ਆ, ਤੁਰ ਤੋਰਾ ਫੇਰਾ ਵੀ ਨਹੀਂ ਇੰਨਾ ਉਹਨਾਂ ਤੋਂ ਹੁੰਦਾ ਗਾ। ਹਰ ਵੇਲੇ ਬਵਾਸੀਰ ਤੋਂ ਵੀ ਬਹੁਤ ਪ੍ਰੋਬਲਮ ਰਹਿੰਦੀ ਉਹਨਾਂ ਨੂੰ ਹਰ ਵੇਲੇ। ਅਤੇ ਮਤਲਬ ਕਿ ਵੀ ਉੱਥੇ ਮੇਰੀ ਨਨਾਣ ਵਿਚਾਰੀ ਆਪਦਾ ਕੰਮ ਬਹੁਤ ਥੋੜ੍ਹਾ ਬਹੁਤਾ ਕਰਦੇ, ਉਹਦੇ ਬੇਟੇ ਕਰਦੇ ਆ। ਕਈ ਵਾਰੀ ਖਰਚਾ ਸਾਨੂੰ ਉਹ ਵੀ ਭੇਜ ਦਿੰਦੇ ਹੁੰਦੇ ਹੈਗੇ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਆਪਣੇ ਬਠਿੰਡੇ ਦੇ ਵਿੱਚ, ਉਹਨਾਂ ਤੋਂ ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਕਰਦੇ?
ਉਹਨਾਂ ਤੋਂ ਬਸ ਬਾਈ ਜੀ ਮੈਂ ਇਹੀ ਮੰਗ ਚਾਹੁੰਦੀ ਹਾਂ ਵੀ ਮੇਰੀ ਹੈਲਪ ਕਰੋ। ਮੈਨੂੰ ਘਰ ਦੇ ਵਿੱਚ ਰਾਸ਼ਨ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਹੋਰ ਮੈਂ ਕੋਈ ਮੰਗ ਨਹੀਂ ਹੈਗੀ ਮੇਰੀ, ਵੀ ਮੈਂ ਇੰਨੇ 'ਚ ਚੱਲ ਆਪਦਾ ਕੰਮ ਕਰਨ ਦੇ ਲਾਇਕ ਹੋ ਜਾਊਂਗੀ।
ਇਹ ਤੁਸੀਂ ਰਾਸ਼ਨ ਪਾਣੀ ਵਾਸਤੇ ਹੀ ਫਰਿਆਦ ਕਰਦੇ ਹੋ ਜਾਂ ਕੋਈ ਦਵਾਈ ਬੂਟੀ ਦੀ ਵੀ ਤੁਹਾਨੂੰ ਲੋੜ ਹੁੰਦੀ?
ਹਾਂ, ਦਵਾਈ ਬੂਟੀ ਦੀ ਵੀ ਮੈਨੂੰ ਲੋੜ ਹੈ, ਮੇਰੀ ਦਵਾਈ ਸਾਰੀ ਖਤਮ ਹੋਈ ਪਈ ਹੈ। ਕਿਉਂਕਿ ਉਹਨਾਂ ਨੇ ਜਿਨ੍ਹਾਂ ਨੇ ਆਟੋ ਮਾਰਿਆ ਸੀ, ਉਹਨਾਂ ਨੇ ਮੈਨੂੰ ਤਿੰਨ ਹਜ਼ਾਰ ਰੁਪਈਆ ਦੇ ਕੇ ਵਰਿਆ ਤਾ। ਤਿੰਨ ਹਜ਼ਾਰ ਨਾਲ ਮੈਂ ਕੀ ਕਰੂੰਗੀ?
ਇਹ ਜਿਹੜੇ ਤੁਹਾਡੀ ਬਾਂਹ ਦੀ ਪ੍ਰੋਬਲਮ ਕਿੰਨਾ ਚਿਰ ਹੋ ਗਿਆ?
ਇਹਨੂੰ ਅੱਜ ਬਾਈ ਦਿਨ ਹੋ ਗਏ।
ਬਾਈ ਦਿਨ ਹੋ ਗਏ, ਯਾਨੀ ਕਿ ਕੰਮ ਕਰਦੇ।
ਹਾਂਜੀ। ਹਾਂਜੀ, ਮੈਂ ਘਰੇ ਬੈਠੀ ਉਸ ਦਿਨ ਤੋਂ। ਕੁੜੀ ਹੈ ਮੇਰੀ, ਉਹ ਵੀ ਬਿਮਾਰ ਸ਼ਿਮਾਰ, ਉਵੇਂ ਹੀ ਕੰਮ 'ਤੇ ਜਾਂਦੀ ਉਹ। ਤੁਸੀਂ ਦੇਖ ਸਕਦੇ ਆ ਬੇਸ਼ੱਕ ਜਾ ਕੇ ਜਿੱਥੇ ਕੰਮ ਕਰਦੇ ਹੈਗੇ, ਉੱਥੋਂ ਪਤਾ ਕਰ ਸਕਦੇ ਆ। ਅਤੇ ਉੱਥੇ ਮਤਲਬ ਕਿ ਅੱਠ ਹਜ਼ਾਰ ਰੁਪਈਆ ਦਿੰਦੇ ਆ, ਅੱਠ ਹਜ਼ਾਰ ਤੋਂ ਉਹ ਵੀ ਮੇਰੀ ਐਡਵਾਂਸ ਚੱਲ ਗਈ ਤਨਖਾਹ ਹੁਣ। ਉਹਨਾਂ ਨੇ ਪੰਜ ਸੌ ਰੁਪਈਆ ਦਿੱਤਾ ਸੀ, ਉਹਦੇ ਨਾਲ ਹੁਣ ਮੈਂ ਦਵਾਈ ਲਿਆਵਾਂ ਕਿ ਮੈਂ ਘਰ ਦਾ ਖਰਚਾ ਲਿਆਵਾਂ। ਬਸ ਮੇਰੀ ਇਹੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਅੱਗੇ, ਜੇ ਕੋਈ ਮੇਰੀ ਹੈਲਪ ਕਰਨਾ ਚਾਹੁੰਦਾ ਤਾਂ ਘਰ ਬੈਠੀ ਦੀ, ਜਿੰਨੇ ਚਿਰ ਮੇਰੀ ਬਾਂਹ ਨਹੀਂ ਠੀਕ ਹੁੰਦੀ, ਉਸ ਤੋਂ ਬਾਅਦ ਮੈਂ ਆਪਣਾ ਆਪ ਖੁਦ ਕੰਮ 'ਤੇ ਜਾਣ ਲੱਗ ਜੂੰਗੀ।
ਤੁਸੀਂ ਦੇਖ ਸਕਦੇ ਹੋ ਉਸ ਭੈਣ ਦਾ ਘਰ, ਘਰ ਦੀ ਹਾਲਤ।
ਮੈਂ ਨਾ ਬਹੁਤ ਮੈਂ ਨਾ ਕੁੜੀਆਂ ਬਹੁਤ ਔਖੀਆਂ ਪਾਲ ਰੱਖਿਆ, ਮੇਰੇ ਘਰ ਵਾਲਾ ਮੈਂ।